ਜੈ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਕਿਸ਼ੋਰ ਦਾਸ ਮਹਾਰਾਜ ਕੀ ਜੈ, ਗਊ ਮਾਤਾ ਕੀ ਜੈ, ਨਗਰ ਖੇੜੇ ਕੀ ਜੈ। ਮੈਂ ਮਹੰਤ ਬਾਬਾ ਕੇਸਰ ਦਾਸ, ਪਿੰਡ ਅਹਿਮਦਪੁਰ, ਬਾਬੇ ਸ਼੍ਰੀ ਚੰਦ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਨਗਰ ਖੇੜੇ ਦੇ ਸੁੱਖ ਸ਼ਾਂਤੀ ਰਹੇ, ਚੜ੍ਹਦੀ ਕਲਾ 'ਚ ਰਹੇ, ਭਾਈਚਾਰਾ ਕਾਇਮ ਰਹੇ, ਆਪਣਾ ਆਪਣੇ ਕਿਰਪਾ ਬਣੀ ਰਹੇ ਸ਼੍ਰੀ ਚੰਦਰ ਭਗਵਾਨ ਜੀ ਦੀ, ਗਊ ਮਾਤਾ ਜੀ ਦੀ। ਸੇਵਾਦਾਰ ਜਿਹੜੇ ਆਉਂਦੇ ਜਾਂਦੇ ਆ, ਉਹ ਨਤਮਸਤਕ ਹੋਣ ਜਿੱਦੇ ਸ਼੍ਰੀ ਚੰਦਰ ਭਗਵਾਨ ਜੀ ਦਾ ਜਨਮ ਦਿਨ ਹੋਊਗਾ। ਚੜ੍ਹਦੀ ਕਲਾ 'ਚ ਰਹਿਣ, ਸੁੱਖ ਸ਼ਾਂਤੀ ਰਹੇ ਸਾਰੇ ਨਗਰ ਖੇੜੇ 'ਚ, ਕਿਰਪਾ ਬਣੀ ਰਹੇ ਬਾਬੇ ਸ਼੍ਰੀ ਚੰਦ ਮਹਾਰਾਜ ਜੀ ਦੀ ਜੈ ਜੈਕਾਰਾ ਹੋਣ। ਗੌਰਵ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਹੜੇ ਸਾਡੇ ਕੋਲ ਇੱਥੇ ਪਹੁੰਚ ਕੇ ਸਾਡੀ ਸਾਰੇ ਸਾਧੂ ਮਹਾਤਮਾ ਦੀ ਇਹ ਪ੍ਰਚਾਰ ਕਰਦੇ ਨੇ ਸ਼੍ਰੀ ਚੰਦਰ ਭਗਵਾਨ ਜੀ ਦਾ। ਇਹਨਾਂ ਦਾ ਵੀ ਮੈਂ ਦਿਲੋਂ ਬਹੁਤ ਧੰਨਵਾਦ ਕਰਦਾ ਜੀ। ਜੈ ਸ਼੍ਰੀ ਚੰਦਰ ਭਗਵਾਨ ਕੀ ਜੈ।